ਉਹ ਜਾਣਨਾ ਚਾਹੂੰਗਾ, ਤੁਹਾਡੇ ਲਈ ਉਹ ਕਿਹੜਾ ਸੀਨ ਰਿਹਾ ਸੀ ਜਿਸ ਤੇ ਤੁਸੀਂ ਸਰੈਂਡਰ ਕੀਤਾ ਤੇ ਜਦੋਂ ਸੀਨ ਨੂੰ ਵੇਖਿਆ ਤੁਹਾਡੇ ਰੌਂਗਟੇ ਖੜੇ ਹੋ ਗਏ, ਤੁਸੀਂ ਕਿਹਾ ਹਾਂ ਯਾਰ ਮੈਂ ਕੁਝ ਤਾਂ ਕੀਤਾ ਆ?
ਇੱਦਾਂ ਨਹੀਂ ਪਤਾ ਮੈਨੂੰ, ਮੈਨੂੰ ਇਹ ਵੀ ਨਹੀਂ ਪਤਾ ਹੁੰਦਾ ਕਿੱਦਾਂ, ਸੱਚੀ ਨਹੀਂ ਪਤਾ।
ਨਹੀਂ, ਬਟ ਬਟ ਫਿਰ ਵੀ ਨਾ ਨਹੀਂ ਯਾਦ ਹੁੰਦਾ ਆ।
ਮੈਂ ਐਵੇਂ ਤੁਹਾਨੂੰ ਐਵੇਂ ਕਹਾਂ, ਮੈਂ ਕੋਈ ਇਹ 'ਚ ਫੁਕਰੀ ਮਾਰੀ ਜਾਵਾਂ, ਮੈਂ ਉਹ ਸੀਨ ਨੂੰ ਸਿਰਾ ਲਾਤਾ, ਨਹੀਂ ਨਹੀਂ ਪਤਾ ਨਾ ਮੈਨੂੰ ਉਹ ਸੀਨ ਦਾ ਪਤਾ।
ਹਾਂ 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 ਹਾਂ
ਲੱਕੜ ਦੇ ਬਾਲਿਆਂ 'ਤੇ ਪੁੱਤ ਘਰਾਂ ਦੀਆਂ ਛੱਤਾਂ ਟਿਕੀਆਂ ਹੁੰਦੀਆਂ, ਬੰਦਾ ਮਰਨ ਲਈ ਸਰੀਰ ਨਹੀਂ ਜਿਗਰਾ ਚਾਹੀਦਾ।
ਹਾਂ ਹਾਂ
ਨਾ ਮੈਨੂੰ ਉਹ ਸੀਨ ਪਤਾ ਕਿੱਦਾਂ ਕੀਤਾ, ਨਾ ਮੈਨੂੰ ਮੈਡਲ 'ਚ ਮਾਂ ਵਾਲਾ ਸੀਨ ਪਤਾ ਕਿ ਕਿੱਦਾਂ ਕੀਤਾ, ਨਾ ਮੈਨੂੰ ਮੈਡਲ 'ਚੋਂ ਜੇਲ੍ਹ ਵਾਲਾ ਸੀਨ ਪਤਾ ਜਦੋਂ ਪਹਿਲੀ ਵਾਰੀ ਬਾਣੀ ਮਿਲਣ ਆਉਂਦੇ, ਨਾ ਮੈਨੂੰ ਇਸ ਫਿਲਮ ਦੇ ਵਿੱਚ ਸੀਨ ਤਾਂ ਮੈਨੂੰ ਕੱਲਾ ਕੱਲਾ ਯਾਦ ਆ।
ਹੂੰ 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 ਸੀਨ ਯਾਦ ਨੇ, ਇਹ ਨਹੀਂ ਪਤਾ ਕਿੱਦਾਂ ਕੀਤਾ। ਹੂੰ
ਸੀਨ ਮੈਂ ਮੇਰੀ ਫਿਲਮ ਦਾ ਹਰ ਇੱਕ ਸੀਨ, ਚਾਹੇ ਮੇਰਾ ਚਾਹੇ ਕਿਸੇ ਦਾ, ਮੈਂ ਕਦੀ ਨਹੀਂ ਭੁੱਲਦਾ। ਐਂਡ ਉਹ ਕਿਉਂਕਿ ਇਕੱਲੇ ਇਕੱਲੇ ਸੀਨ ਤੋਂ ਪਹਿਲਾਂ ਹੀ ਰਾਈਟਿੰਗ 'ਚ ਬੈਠਾ ਹੋਇਆ ਮੈਂ ਨਾਲ, ਤਾਂ ਮੈਨੂੰ ਮੈਡਲ ਦਾ ਉਹ ਵੀ ਸੀਨ ਨਹੀਂ ਭੁੱਲਦਾ ਜਦੋਂ ਜੇ ਮੈਨੂੰ ਹਸਪਤਾਲੋਂ ਨਿਕਲਦੇ ਆ ਅਤੇ ਇੱਕ ਆਂਟੀ ਆਉਂਦੀ ਆ, ਉਹ ਚੱਪਲ ਮਾਰਦੀ ਹੈ ਕਿ ਤੇਰੇ ਕਰਕੇ ਮੇਰਾ ਮੁੰਡਾ ਮਰਿਆ, ਉਹ ਵੀ ਨਹੀਂ ਭੁੱਲਦਾ।
ਹੂੰ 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 ਹੂੰ
ਜੇਲ੍ਹ ਦੇ ਵਿੱਚ ਜਦੋਂ ਉਹ ਰਿਗਰੈਟ ਕਰਦਾ ਕਿ ਮੇਰੇ ਕੋਲ ਗਲਤੀ ਹੋਈ, ਉਹ ਵੀ ਨਹੀਂ ਭੁੱਲਦਾ।
ਹੂੰ ਹੂੰ
ਪਹਿਲੀ ਵਾਰੀ ਗੱਡੀ ਲੈ ਕੇ ਆਉਂਦਾ ਉਦੋਂ ਵੀ ਨਹੀਂ ਭੁੱਲਦਾ। ਪਹਿਲੀ ਵਾਰੀ ਜਦੋਂ ਚਾਹ ਦਾ cup,
I what is let me rephrase it. What is the one scene ਜਿਹੜਾ ਤੁਸੀਂ ਦੇਖ ਕੇ ਤੁਸੀਂ ਲੱਗਿਆ ਹੋ ਯਾਰ ਆਹ ਮਜ਼ਾ ਆਇਆ ਮੈਨੂੰ, ਇਹ ਮੈਨੂੰ ਕੈਰੀ ਅੱਗੇ ਹੋਰ ਕਰਨਾ ਚਾਹੀਦਾ ਹੈ? ਹੁਣ ਜੇ ਇਹ ਵੀ ਨਾ ਦੱਸਿਆ ਨਾ ਫਿਰ ਬੰਦਾ ਕੁੱਟ ਦੇਣਾ ਮੈਂ ਅੱਜ।
ਮੈਂ ਜਦੋਂ ਫਿਲਮ 'ਚ ਸੀਨ ਕਰਦਾ ਮੈਨੂੰ ਮਜ਼ਾ ਨਾ ਆਵੇ ਮੈਂ ਕਰਦਾ ਹੀ ਨਹੀਂ।
ਹਾਂ, ਨਹੀਂ ਬਟ ਹੁੰਦਾ ਨਾ ਕਿ ਯਾਰ ਇੱਕ ਮਿੰਟ, ਇਹ ਤਾਂ ਇਹ ਤਾਂ ਹਰ ਕੋਈ ਮੰਨਦਾ ਆ ਕਿ ਤੁਸੀਂ ਸੀਨ ਕੀਤਾ, ਜਦੋਂ ਨਿਕਲ ਕੇ ਆਇਆ ਉਹ ਹੋਰ ਉੱਚਾ ਬਣ ਕੇ ਆਇਆ ਜਿਹੜਾ ਸੀਨ।
ਹਾਂਜੀ,
ਆਪਣਾ ਹੀ ਫੇਵਰੇਟ ਸੀਨ ਦੱਸ ਦੱਸ ਦਿਓ ਇੱਕ ਅੱਧਾ।
ਮੈਨੂੰ ਲੱਗਦਾ ਇੱਕ ਨਾ ਚੋਬਰ 'ਚ ਸੀਨ ਹੈ, ਉਹ ਮਾਂ ਨਾ ਜੇਲ੍ਹ 'ਚ ਹੁੰਦਾ ਮੁੰਡਾ, ਰੋਟੀ ਖਵਾਉਣ ਆਉਂਦੀ ਆ ਅਤੇ ਹੁਣ ਉਹ ਕਹਿੰਦਾ ਕਹਿੰਦਾ ਕਿ ਕੀ ਬਣਿਆ, ਭਰਾ ਦਾ ਰਿਸ਼ਤਾ ਹੋ ਗਿਆ?
ਹੂੰ ਹੂੰ ਹੂੰ
ਕਹਿੰਦੀ ਕਿ ਨਹੀਂ, ਉਹ ਟੁੱਟ ਗਿਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਤੂੰ ਜੇਲ੍ਹ 'ਚ ਆ। ਅਤੇ ਕਹਿੰਦਾ ਤੂੰ ਬੇਬੇ ਨੂੰ ਕਹਿੰਦਾ ਕਿ ਤੂੰ ਕਹਿ ਦੇਣਾ ਸੀ ਬੇਦਖਲ ਕਰਤਾ ਉਹਨੂੰ।
ਹੂੰ ਹੂੰ ਹੂੰ
ਕਹਿੰਦੀ ਕਹਿਣਾ ਨਹੀਂ, ਮੈਂ ਸੱਚੀ ਕਰਤਾ। ਅਤੇ ਉਹ ਨਾ ਉਹ ਜਦੋਂ ਉਹਨੂੰ ਉਹਨੇ ਐਕਸਪੈਕਟ ਨਹੀਂ ਕੀਤਾ, ਅਤੇ ਉਹ ਜਦੋਂ ਖਾ ਰਿਹਾ ਨਾ ਅਤੇ ਉਹਦੇ ਖਾਣ 'ਚ ਹੀ ਹੈ ਉਹ ਜੋ ਵੀ ਹੈ, ਡਾਇਲੋਗ ਨਹੀਂ ਹੈਗੇ ਉਹ 'ਚ, ਉਹ ਖਾਈ ਜਾਂਦਾ ਖਾਈ ਜਾਂਦਾ ਖਾਈ ਜਾਂਦਾ ਖਾਈ ਜਾਂਦਾ ਖਾਈ ਜਾਂਦਾ ਖਾਈ ਜਾਂਦਾ, ਫਿਰ ਕੋਈ ਬਰਦਾਸ਼ਤ ਨਹੀਂ ਹੁੰਦਾ ਕਿ ਬਹਿ ਨਹੀਂ ਸਕਦਾ ਹੋਰ, ਤਾਂ ਫਿਰ ਉਹ ਅਲੱਗ ਉੱਠ ਕੇ ਚਲਾ ਜਾਂਦਾ।
ਹੂੰ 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 ਹੂੰ
ਉਹ ਇੱਕ ਸੀਨ ਆ ਜਿਹੜਾ ਮੈਨੂੰ ਇੱਦਾਂ ਲੱਗਦਾ ਕਿ ਯਾਰ ਇਹ ਮਤਲਬ ਠੀਕ ਸੀਨ ਆ, ਜਿਹੜਾ ਮੈਨੂੰ ਯਾਦ ਆ ਕਿ ਜਿਹ 'ਚ ਬੋਲਿਆ ਵੀ ਨਹੀਂ ਕੁਛ।
ਹੂੰ ਹੂੰ He is trying to be very modest right now.
ਹਾਂ ਕਿ ਠੀਕ ਆ, ਨਹੀਂ ਮੈਂ ਇੱਦਾਂ ਨਹੀਂ ਕਹਿੰਦਾ ਵੀਰੇ ਕਿ ਮੈਨੂੰ ਇੱਦਾਂ ਲੱਗਦਾ ਕਿ ਲੋਕ ਦੱਸਦੇ ਆ।
ਅੱਛਾ, do do you know one scene, ਕਹਿੰਦੇ ਨਾ ਅਹ ਜਿਵੇਂ ਨਾ ਹੁਣ ਮੈਂ ਕੱਲ ਲਾਪਤਾ ਲੇਡੀਜ਼ ਮੈਂ ਨੈਟਫਲਿਕਸ ਤੇ ਦੇਖ ਰਿਹਾ ਸੀ, ਕੁਝ ਸੀਨਸ ਸੀਗੇ ਛੋਟੇ ਛੋਟੇ ਨੁਆਂਸਸ ਵਾਲੇ ਸੀਨ, ਐਦਾਂ ਹਿਲਾ ਕੇ ਰੱਖ ਗਏ। ਕੋਈ ਐਸਾ ਸੀਨ ਸਿਨੇਮਾ ਦੇ ਵਿੱਚ ਤੁਸੀਂ ਕਿਸੇ ਦਾ ਵੀ ਦੇਖਿਆ ਹੋਵੇ, ਤੁਹਾਨੂੰ ਲੱਗਿਆ ਹੋਵੇ ਯਾਰ ਇਹ ਬਿਹਤਰੀਨ ਐਕਟਿੰਗ ਹੁੰਦੀ ਆ?
ਨਹੀਂ ਨਹੀਂ, ਬਾਰ੍ਹਵੀਂ ਫੇਲ 'ਚ ਬੜੇ ਸੀਨ ਨੇ, ਕਿਆ ਸੀ ਕਿਆ ਸੀਨ ਨੇ।
ਉਹ ਪੂਰੀ ਫਿਲਮ।
ਉਹ ਚੱਕੀ 'ਚ ਬੈਠਾ ਤਿਆਰੀ ਕਰੀ ਜਾਂਦਾ, ਉੱਤੇ ਬੈਠਾ, ਉਹ ਲਿਖਣ ਵਾਲੇ ਨੇ ਥੋੜ੍ਹੀ ਇੱਦਾਂ, ਉਹਨਾਂ ਨੇ ਜਿਹਨਾਂ ਨੇ ਲਿਖਿਆ ਇੱਦਾਂ ਥੋੜ੍ਹੀ ਪਹਿਲੇ ਥੋਟ 'ਚ ਹੀ ਲਿਖਤਾ ਹੋਣਾ।
ਹੂੰ ਹੂੰ ਹੂੰ
ਨਹੀਂ ਨਹੀਂ ਨਹੀਂ, ਬੜਾ ਸੋਚਿਆ ਹੋਣਾ ਉਹਨਾਂ ਨੇ।
ਹੂੰ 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 ਹੂੰ
ਇਕੱਲੇ ਇਕੱਲੇ ਸੀਨ 'ਚ ਇਮੋਸ਼ਨ ਨੇ, ਇਕੱਲੇ ਇਕੱਲੇ ਸੀਨ 'ਚ ਸੋਲ ਆ। ਇੱਕ ਹੁੰਦਾ ਸੀਨ, ਇੱਕ ਹੁੰਦਾ ਸੋਲਫੁਲ ਸੀਨ।
ਹੂੰ ਹੂੰ ਹੂੰ
ਸੋਲਫੁਲ ਸੀਨ ਉਹ ਹੁੰਦਾ ਜਿਹ 'ਚ ਸੋਲ ਹੁੰਦਾ। ਸੋਲ ਉਦੋਂ ਹੀ ਪੈਂਦਾ ਜਦੋਂ ਦਿਲ ਦਿਲੋਂ ਸੀਨ ਨਿਕਲਿਆ ਹੋਵੇ, ਅਤੇ ਉਹ ਪਰਫੋਰਮ ਵੀ ਤਾਂ ਹੀ ਹੋਊਗਾ ਜਦੋਂ ਸੋਲ ਦੇ ਨਾਲ ਕੀਤਾ ਹੋਵੇ।
ਹੂੰ ਹੂੰ ਹੂੰ
ਇੱਕ ਹੁੰਦਾ ਟਿਪੀਕਲ ਉੱਤੋਂ ਲਿਖਿਆ ਸੀਨ, ਅਤੇ ਉੱਤੋਂ ਹੀ ਲਿਖਤਾ, ਉੱਤੋਂ ਹੀ ਕਰਤਾ ਅਤੇ ਉੱਤੋਂ ਹੀ ਚਲਾ ਗਿਆ, ਅਤੇ ਉਹ ਲੋਕਾਂ ਦੇ ਵੀ ਉੱਤੋਂ ਹੀ ਲੰਘ ਜਾਂਦਾ।
ਬਿਲਕੁਲ ਬਿਲਕੁਲ। ਹੂੰ
ਸੋ ਬੜੀਆਂ ਫਿਲਮਾਂ ਨੇ ਇੱਦਾਂ। ਤੁਸੀਂ ਇੱਕ ਫਿਲਮ ਦੇਖਿਓ, Miracle in Cell Number seven, Netflix ਤੇ।
I think I've seen it.
ਉਹ ਪਿਓ ਤੇ ਮਾਂ, ਛੋਟੀ ਬੇਟੀ ਦੀ ਕਹਾਣੀ ਆ, ਬੱਚੀ ਦੀ ਕਹਾਣੀ ਆ।
ਹੂੰ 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 ਹੂੰ
ਤੁਸੀਂ ਉਹਦਾ ਸੀਨ ਕੋਈ ਵੀ ਜੋ ਫਿਲਮ ਦੇਖਿਓ ਤੇ ਮੈਂ ਤੁਹਾਨੂੰ ਪੁੱਛੂੰਗਾ, ਫਿਲਮ ਇੰਗਲਿਸ਼ 'ਚ ਨਹੀਂ ਹੈਗੀ, ਨਾਲੇ ਹੋਰ ਲੈਂਗੁਏਜ 'ਚ ਸਬਟਾਈਟਲ ਨਾਲ ਦੇਖਣੀ ਪਊਗੀ।
ਹੂੰ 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 ਹੂੰ।
ਤੁਸੀਂ ਦੇਖਿਓ ਫਿਲਮ, ਉਹਨਾਂ ਨੇ ਕਿਆ ਕਿਆ ਕਮਾਲ ਕੀਤਾ ਆ ਉਹ।
ਮੈਂ ਨਾ ਉਹਦਾ ਕਲਿੱਪਸ ਦੇਖੇ ਹੋਏ ਆ। ਹਾਂ ਹਾਂ, ਕਿਉਂਕਿ ਨਾ ਇਹ ਤਾਂ ਜਦ ਤੁਸੀਂ ਨਾਮ ਬੋਲਿਆ ਨਾ, ਉਹ ਜਦ ਆਪਾਂ ਕਮੈਂਟਸ ਜਾ ਕੇ ਨਹੀਂ ਦੇਖਦੇ ਹੁੰਦੇ ਮੂਵੀ ਨੇ ਮੂਵੀ ਨੇ, ਉਹਦੇ ਵਿੱਚ ਪੜਿਆ ਹੋਇਆ ਨਾਮ ਹੈ ਇਹ।
ਤੁਸੀਂ ਉਹ ਦੇਖਿਓ ਫਿਲਮ ਵੀਰੇ।
ਅੱਛਾ।
ਉਹ ਬੱਚੇ, ਉਹ ਜਿਹੜਾ ਡੈਡ ਆ, ਉਹ ਥੋੜ੍ਹਾ ਜਿਹਾ ਡਿਸੇਬਲਡ, ਥੋੜ੍ਹਾ ਜ਼ਿਆਦਾ ਸਪੈਸ਼ਲ ਟਾਈਪ ਹੈਗੀ ਉਹਨਾਂ ਦੀ।
ਹੂੰ ਹੂੰ
ਅਤੇ ਉਹਨਾਂ ਨੇ ਆਪਣੀ ਬੱਚੀ ਨੂੰ ਇੱਕ ਦਿਨ ਉਹ ਬੈਗ ਲੈ ਕੇ ਦੇਣਾ ਇੱਕ, ਅਤੇ ਉਹ ਜਾ ਕੇ ਅਤੇ ਭਾਣ ਲੈ ਕੇ ਅਤੇ ਦੁਕਾਨਦਾਰ ਨੂੰ ਕਹਿੰਦਾ ਕਿ ਬੈਗ ਦੇ ਦੇ।
ਹੂੰ
ਉਹ ਭੈ ਉਹ ਦੁਕਾਨਦਾਰ ਭਾਣ ਇਕੱਠਾ ਕਰਦਾ, ਉਹ ਕਹਿੰਦਾ ਪੈਸੇ ਘੱਟ ਆ। ਉਹ ਕਹਿੰਦਾ ਫਿਰ ਰੁਕ। ਉਹ ਸੇਬ ਵੇਚਦਾ ਹੁੰਦਾ, ਜਾ ਕੇ ਸੇਬ ਵੇਚਣ ਚੱਲ ਜਾਂਦਾ ਦੁਕਾਨ ਦੇ ਬਾਹਰ ਹੀ ਸੇਬ ਵੇਚ ਰਿਹਾ ਪੈਸੇ ਇਕੱਠੇ ਕਰਨ ਨੂੰ ਕਿ ਬੱਚੀ ਨੂੰ ਬੈਗ ਲੈ ਕੇ ਦੇਣਾ। ਉਹ ਸੇਬ ਵੇਚਦਾ ਅਤੇ ਇਕੱਠੇ ਕਰਕੇ ਲੈ ਕੇ ਆਉਂਦਾ, ਅਤੇ ਉਹਦੇ ਸਾਹਮਣੇ ਹੀ ਇੱਕ ਦੂਜਾ ਬੰਦਾ ਆ ਕੇ ਉਹ ਬੈਗ ਲੈ ਜਾਂਦਾ ਉਸ ਤੋਂ ਪਹਿਲਾਂ ਹੀ, ਅਤੇ ਉਹਦੀ ਬੱਚੀ ਨਾਲ ਹੁੰਦੀ, ਅਤੇ ਉਹ ਸਾਹਮਣੇ ਉਹਦੇ ਉਹ ਬੈਗ ਲੈ ਜਾਂਦੇ ਦੇਖਦੇ ਆ, ਅਤੇ ਉਹ ਆਪਦੀ ਬੱਚੀ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਕਹਿੰਦਾ ਮੈਂ ਤੈਨੂੰ ਹੋਰ ਵਧੀਆ ਬੈਗ ਲੈ ਕੇ ਦਊਂਗਾ। ਅਤੇ ਉਹ ਉਹ ਬੱਚੀ, ਹੁਣ ਸੀਨ ਬੱਚੀ ਦਾ ਹੈ, ਪਿਓ ਦਾ ਨਹੀਂ ਹੈ।
ਹੂੰ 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 ਹੂੰ।
ਬੱਚੀ ਉਹਨੂੰ ਕਹਿੰਦੀ ਮੈਨੂੰ ਤਾਂ ਪਸੰਦ ਹੀ ਨਹੀਂ ਸੀ।